ਸਰ, ਮੇਰਾ ਨਾਮ ਨੌਰੀਨ ਹੈ ਤੇ ਮੈਂ ਲਾਇਬ੍ਰੇਰੀਅਨ ਸਿਲੈਕਟ ਹੋਈ ਹਾਂ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਲਾਇਬ੍ਰੇਰੀਅਨ ਵਿੱਚ। ਤੇ ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਦੇਖੋ, ਇਹ ਸਰਕਾਰ ਦੀਆਂ ਨਲਾਇਕੀਆਂ ਨੇ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਸੀ ਕਿ ਇੰਨੇ ਸਾਲਾਂ ਤੋਂ ਪਹਿਲਾਂ ਤਾਂ ਕੋਈ ਭਰਤੀ ਕੱਢੀ ਨਹੀਂ ਗਈ, ਕਿਸੇ ਦਾ ਵੀ ਚਾਹੇ ਕਸੂਰ ਹੋਏ। ਹੁਣ ਜਦੋਂ ਅਸੀਂ ਕਿਸੇ ਤਰ੍ਹਾਂ ਸੰਘਰਸ਼ ਲੜ ਕੇ ਪੜ੍ਹੀ ਲਿਖੀ ਯੂਥ ਨੇ ਇਹ ਭਰਤੀ ਕਢਵਾਈ ਤੇ ਉਹ ਤੋਂ ਬਾਅਦ ਦੇਖੋ ਚਾਰ ਸਾਲ ਹੋ ਗਏ ਇਸ ਭਰਤੀ ਨੂੰ ਲਟਕਦੇ। ਹੁਣ ਵੀ ਸਰਕਾਰ ਲਾਰਿਆਂ ਤੇ ਲਾਰੇ ਲਗਾ ਰਹੀ ਹੈ, ਸਾਫ਼ ਜ਼ਾਹਿਰ ਹੋ ਰਿਹਾ ਕਦੇ ਮਤਲਬ ਕੁਝ ਕਦੇ ਕੁਝ ਆਪਣੇ ਬਿਆਨਾਂ ਤੋਂ ਇੰਨੇ ਜਲਦੀ ਪਲਟਦੀ ਹੈ। ਸਾਡੇ ਉੱਪਰ ਲਾਠੀ ਚਾਰਜ ਕਰਵਾਉਂਦੇ, ਕੁਝ ਕਰਦੇ ਆ। ਮਤਲਬ ਅਸੀਂ ਪੜ੍ਹ ਪੜ੍ਹਦੇ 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 ਬਹੁਤ ਸਾਰੇ ਸਾਡੇ ਵਿੱਚ ਓਵਰੇਜ ਹੋ ਚੁੱਕੇ ਆ, ਬਹੁਤ ਸਾਰੇ ਅਸੀਂ ਆਪਣੀ ਸਰਕਾਰੀ ਨੌਕਰੀਆਂ ਛੱਡ ਕੇ ਆਏ ਹਾਂ। ਮਤਲਬ ਸਾਡੇ ਭਵਿੱਖ ਦਾ ਕੀ? ਗਲਤੀ ਕਿਸੇ ਦੀ, ਅਫਸਰਸ਼ਾਹੀ ਨੇ ਗਲਤੀ ਕੀਤੀ, ਸਰਕਾਰ ਨੇ ਗਲਤੀ ਕੀਤੀ, ਸਜ਼ਾ ਕਿਹਨਾਂ ਨੂੰ ਮਿਲੀ ਹੈ? ਸਾਨੂੰ ਮਿਲੀ ਹੈ।
ਕਿੰਨੇ ਟਾਈਮ ਤੋਂ ਜਿਹੜੀ ਸਰਵਿਸ ਜਿਹੜੇ ਹੈਗੇ ਕਰ ਰਹੇ ਆ?
ਅਸੀਂ ਸਰ ਦੋ ਹਜ਼ਾਰ ਇੱਕੀ ਚ ਸਿਲੈਕਸ਼ਨ ਹੋਈ ਸੀ ਇੱਥੇ ਬਹੁਤ ਸਾਰਿਆਂ ਦੀ, ਫਿਰ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਕੁਝ ਹੁਣ ਆਏ। ਮਤਲਬ ਅਸੀਂ ਸਾਡੇ ਤੋਂ ਰਿਜ਼ਾਈਨ ਦਿਲਵਾਏ ਗਏ ਪਿਛਲੀਆਂ ਨੌਕਰੀਆਂ ਤੋਂ, ਸਾਨੂੰ ਬਿਲਕੁਲ ਬੇਰੁਜ਼ਗਾਰ ਕਰਕੇ ਹੁਣ ਇੱਥੇ ਲਿਆ ਕੇ ਸਾਨੂੰ ਸੜਕਾਂ ਤੇ ਰੋਲ ਦਿੱਤਾ ਗਿਆ।
ਸਰਕਾਰ ਤਾਂ ਬੜੇ ਲਾਰੇ ਲਾਉਂਦੀ ਹੈ ਕਿ ਬਾਹਰੋਂ ਆ ਕੇ ਗੋਰੇ ਕੰਮ ਕਰਨਗੇ, ਜਿਹੜੇ ਇੱਥੇ ਉਹ ਕਿੱਥੇ ਜਾਣਗੇ?
ਸਰਕਾਰ ਨੇ ਤਾਂ ਬੜਾ ਪਹਿਲਾਂ ਉਹ ਕੀਤਾ ਸੀ, ਦੇਖੋ ਮੈਂ ਬਾਹਰੋਂ ਲਿਆਇਆ, ਸਾਡੇ ਬਹੁਤ ਸਾਰੇ ਕੈਂਡੀਡੇਟਸ ਬਾਹਰੋਂ ਕੈਨੇਡਾ, ਅਮਰੀਕਾ ਤੋਂ ਇੱਥੇ ਵਾਪਿਸ ਆਏ ਨੇ ਆਪਣੇ ਕੰਮ, ਆਪਣੀ ਸਕਾਲਰਸ਼ਿਪ ਆਪਣਾ ਛੱਡ ਕੇ, ਤੇ ਹੁਣ ਜਦੋਂ ਆ ਗਏ ਉਹਨਾਂ ਦੇ ਉਧਰੋਂ ਵੀ ਕੰਮ ਛੁਡਵਾ ਤੇ ਉਹ ਵੀ ਮੈਂ ਦੇਖੋ ਬੰਦੇ ਲਿਆਏ, ਇੱਕ ਸਿਰਫ ਪਬਲਿਸਿਟੀ ਕਰ ਦਿੱਤੀ ਭਗਵੰਤ ਮਾਨ ਜੀ ਨੇ, ਤੇ ਹੁਣ ਆ ਕੇ ਉਹਨਾਂ ਨੂੰ ਸਾਰਿਆਂ ਨੂੰ ਸੜਕਾਂ ਤੇ ਰੋਲ ਦਿੱਤਾ ਸਾਨੂੰ।
ਅੱਜ ਪੂਰੀ ਜਥੇਬੰਦੀ ਤੁਹਾਡੀ ਪੰਜਾਬ ਤੋਂ ਇਕੱਠੀ ਹੋਈ ਹੈ?
ਬਿਲਕੁਲ ਸਰ। ਤੇ ਸਰ, ਸਾਡੇ ਵਿੱਚੋਂ ਇੱਕ ਕੈਂਡੀਡੇਟ ਪਹਿਲਾਂ ਇੱਕ ਸੁਸਾਈਡ ਵੀ ਕਰ ਚੁੱਕੇ ਨੇ, ਮੈਡਮ ਬਲਵਿੰਦਰ ਕੌਰ, ਤੇ ਹੁਣ ਇਹ ਚਾਹੁੰਦੇ ਨੇ ਹੁਣ ਹੋਰ ਇੰਨੇ ਸਾਰੇ ਬਲਵਿੰਦਰ ਕੌਰ ਉੱਠਣ ਇੱਥੇ। ਲੱਗਦਾ ਸਾਨੂੰ ਇਹ ਰਿਹਾ ਕਿ ਸਾਨੂੰ ਸਾਰਿਆਂ ਨੂੰ ਇਹੀ ਕਰਨਾ ਪੈਣਾ।
ਅਗਲੀ ਰਣਨੀਤੀ ਇਸ ਤੋਂ ਜ਼ਿਆਦਾ ਤਿੱਖੀ ਹੋਊਗੀ?
ਬਹੁਤ ਜ਼ਿਆਦਾ ਸਰ, ਅਸੀਂ ਹੁਣ ਹਟਣ ਵਾਲੇ ਨਹੀਂ ਹੈ।
ਉਚੇਰੀ ਸਿੱਖਿਆ ਨਾ, ਸਾਨੂੰ ਇਹ ਸਰਕਾਰ ਤੋਂ ਇੰਨੀ ਜ਼ਿਆਦਾ ਉਮੀਦ ਸੀ ਕਿਉਂਕਿ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਆਉਣ ਵਾਲੀ ਸਰਕਾਰ ਸੀ। ਇਹਦੇ ਵਿੱਚ ਹੋਇਆ ਉਲਟਾ, ਇਹਨਾਂ ਨੇ ਸਾਨੂੰ ਰੁਜ਼ਗਾਰ ਦੇਣ ਦੀ ਬਜਾਏ ਜਿਹੜਾ ਭਗਵੰਤ ਮਾਨ, ਜਿਹੜੀ ਸਰਕਾਰ, ਜਿਹੜੀ ਮੁੱਖ ਮੰਤਰੀ ਇਹ ਕਹਿੰਦਾ ਸੀਗਾ ਕਿ ਇੱਥੇ ਗੋਰੇ ਆ ਕੇ ਨੌਕਰੀਆਂ ਕਰਨਗੇ, ਉਸ ਤੋਂ ਉਲਟ ਹੋ ਰਿਹਾ। ਤੇ ਯਾਰ ਅਸੀਂ ਨੌਕਰੀਆਂ ਦੇ ਵਿੱਚ ਲੱਗੇ ਹੋਏ ਬੰਦੇ ਆ ਜਿਹੜੇ ਉਹ ਬਾਹਰ ਹੋ ਰਹੇ ਆ। ਸੁਪਰੀਮ ਕੋਰਟ 'ਚ ਏਜੀ ਪੇਸ਼ ਨਹੀਂ ਕੀਤਾ ਗਿਆ, ਸਾਨੂੰ ਮੀਟਿੰਗਾਂ ਦਿੱਤੀਆਂ ਗਈਆਂ, ਮੀਟਿੰਗਾਂ ਤੋਂ ਬਾਅਦ ਫਿਰ ਪਿੱਛੇ ਹਟ ਗਏ ਤੇ ਸਾਨੂੰ ਵੀਹ ਦਿਨ ਬਾਅਦ ਦੀ ਮੀਟਿੰਗ ਦਿੱਤੀ ਗਈ ਤਾਂ ਕਿ ਸੁਪਰੀਮ ਕੋਰਟ ਦਾ ਟਾਈਮ ਆ ਜਿਹੜਾ ਉਹ ਲੰਘ ਜੇ। ਇਹ ਭਰਤੀ ਦੇ ਵਿੱਚ ਸਾਰੇ ਪੰਜਾਬ ਤੋਂ ਤਕਰੀਬਨ ਹਰੇਕ ਪਿੰਡ ਤੋਂ ਕੋਈ ਨਾ ਕੋਈ ਨੁਮਾਇੰਦਾ ਜਿਹੜਾ ਇਹਦੇ ਵਿੱਚ ਭਰਤੀ ਦੇ ਵਿੱਚ ਅਪਾਇੰਟ ਹੋਇਆ, ਪਰ ਇਹ ਗਰੀਬ ਬੰਦੇ ਜਿਹੜੇ ਜਿਹੜੇ ਘਰਾਂ ਤੋਂ ਫਟੇ ਕੱਪੜਿਆਂ ਦੇ ਵਿੱਚ ਆਏ ਸੀ ਅਪਾਇੰਟਮੈਂਟ ਲੈਟਰ ਦੇਣ ਲੈਣ ਵੇਲੇ, ਉਹਨਾਂ ਨੇ ਉੱਥੇ ਬੈਠ ਕੇ ਰੋਟੀਆਂ ਖਾਧੀਆਂ, ਘਰੋਂ ਲਿਆਂਦੀਆਂ ਹੋਈਆਂ ਰੋਟੀਆਂ, ਬੱਸਾਂ ਦੇ ਵਿੱਚ ਸਫ਼ਰ ਕੀਤਾ, ਗਰੀਬ ਪਰਿਵਾਰਾਂ ਦੇ ਵਿੱਚੋਂ ਬੰਦੇ ਆਏ। ਪਰ ਹੁਣ ਸਰਕਾਰਾਂ ਕਿਤੇ ਨਾ ਕਿਤੇ ਗੰਦੀ ਮਨਸ਼ਾ ਦੇ ਨਾਲ ਇਹਨੂੰ ਖਤਮ ਕਰਕੇ ਉਹਦੀ ਥਾਂ ਦੇ ਉੱਪਰ ਨਵੇਂ ਸਿਰੇ ਤੋਂ ਭਰਤੀ ਕਰਨਾ ਚਾਹੁੰਦੀ ਹੈ ਤੇ ਯਾਰ ਉਹਦੇ ਵਿੱਚ ਆਪਣੇ ਮਨ ਚਾਹੇ ਕੈਂਡੀਡੇਟਸ ਆ ਜਿਹੜੇ ਉਹਨਾਂ ਨੂੰ ਐਂਟਰਟੇਨ ਕਰਨਾ ਚਾਹੁੰਦੀ।
ਅਗਲੀ ਰਣਨੀਤੀ ਇਸ ਤੋਂ ਜ਼ਿਆਦਾ ਤਿੱਖੀ ਹੋਊਗੀ ਤੁਹਾਡੀ?
ਇਸ ਤੋਂ ਬਾਅਦ ਅਸੀਂ ਇਸ ਤੋਂ ਸੰਘਰਸ਼ ਸਾਡਾ ਹੋਰ ਤਿੱਖਾ ਹੋਊਗਾ। ਸਾਡਾ ਸਮੂਹ ਸਾਰਾ ਪੰਜਾਬ ਦਾ ਕਾਡਰ ਆ ਜਿਹੜਾ ਉਹ ਸੰਗਰੂਰ ਪਹੁੰਚੂਗਾ, ਜਾਂ ਅਸੀਂ ਉਹਨਾਂ ਸਾਰੀਆਂ ਮੁੱਖ ਥਾਵਾਂ ਦੇ ਉੱਪਰ ਧਰਨੇ ਦੇਵਾਂਗੇ ਤਿੱਖੇ ਕਰਕੇ ਤੇ ਪ੍ਰਿੰਸ ਜਿਹੜਾ ਮੁੱਖ ਮੰਤਰੀ ਆ ਉਹਨੂੰ ਘੇਰਾਂਗੇ ਅਸੀਂ।
ਕਿੰਨੇ ਕੁ ਜਿਹੜੇ ਹੁਣ ਤੱਕ ਮੰਗ ਪੱਤਰ ਦੇ ਚੁੱਕੇ ਹੋ ਤੁਸੀਂ?
ਅਸੀਂ ਹਰ ਵਕਤ ਹਰ ਅਸੀਂ ਜਿਹੜੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਪਹਿਲੇ ਬੈਂਚ ਤੋਂ ਲੈ ਕੇ ਦੂਜੇ ਬੈਂਚ ਤੋਂ ਲੈ ਕੇ ਤੀਜੇ ਬੈਂਚ ਤੋਂ ਸੁਪਰੀਮ ਕੋਰਟ ਤੱਕ ਅਸੀਂ ਮੰਗ ਪੱਤਰ ਵੀ ਦਿੰਦੇ ਰਹੇ, ਆਪਣੀ ਲੀਗਲ ਲੜਾਈ ਵੀ ਲੜਦੇ ਰਹੇ, ਪਰ ਸਰਕਾਰਾਂ ਸਿਰਫ ਓਨਾ ਕੁ ਕੰਮ ਕਰਦੀਆਂ ਸੀ ਜਿੰਨਾ ਕੁ ਉਹਨਾਂ ਨੂੰ ਪੋਲੀਟੀਕਲ ਬੈਨੀਫਿਟ ਮਿਲਦਾ।
ਮਿੱਠੀਆਂ ਗੋਲੀਆਂ ਦਿੱਤੀਆਂ ਜਾਂਦੀਆਂ।
ਮਿੱਠੀਆਂ ਗੋਲੀਆਂ ਪੋਲੀਟੀਕਲ ਬੈਨੀਫਿਟ ਵਾਲੇ ਕੰਮ ਤੇ ਚੱਲਦੀ ਸੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਭਰਤੀ ਨੂੰ ਕੰਪਲੀਟ ਕਰੇ ਤਾਂ ਕਿ ਜਿਹੜੀ ਇਹ ਪ੍ਰਾਈਵੇਟਾਈਜੇਸ਼ਨ ਆ ਉਹ ਬੰਦ ਹੋ ਜੇ।
ਭਾਜੀ, ਕੀ ਕਹਿਣਾ ਚਾਹੁੰਦੇ, ਕੀ ਨਾਮ ਹੈ ਜਿਹੜਾ ਅੱਜ ਤੁਸੀਂ ਅਰਥੀ ਫੂਕ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ?
ਦੇਖੋ, ਇਹ ਗਿਆਰਾਂ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਕੀਤਾ ਗਿਆ ਅੱਜ ਮੁਜ਼ਾਹਰਾ। ਪਿਛਲੇ ਚਾਰ ਸਾਲਾਂ ਤੋਂ ਜਿਹੜੀ ਇਹ ਭਰਤੀ ਆ, ਇਹ ਕਾਂਗਰਸ ਸਰਕਾਰ ਪਹਿਲਾਂ, ਫਿਰ ਆਪ ਸਰਕਾਰ ਲਗਾਤਾਰ ਨੌਜਵਾਨਾਂ ਨੂੰ ਰੋਲ ਰਹੀ ਆ। ਅਸੀਂ ਪਿਛਲੇ ਲਗਭਗ ਸਾਢੇ ਚਾਰ ਸਾਲਾਂ ਤੋਂ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਹਾਂ, ਪਰ ਸੁਪਰੀਮ ਕੋਰਟ ਦਾ ਫੈਸਲਾ ਇਹਨੂੰ ਲਗਭਗ ਦੋ ਮਹੀਨੇ ਹੋ ਗਏ ਨੇ।
ਜੀ
ਫੈਸਲਾ ਆਉਣ ਸਾਰ ਇਸ ਸਰਕਾਰ ਨੇ ਕਿਹਾ ਸੀ ਕਿ ਅਸੀਂ ਰਿਵਿਊ ਪਟੀਸ਼ਨ ਫਾਈਲ ਕਰਾਂਗੇ। ਹਰਜੋਤ ਬੈਂਸ ਨੇ ਆਪਦੇ ਟਵਿੱਟਰ ਅਕਾਊਂਟ ਤੋਂ, ਆਪਦੇ ਬਹੁਤ ਸਾਰੇ ਚੈਨਲਾਂ ਤੋਂ ਕਿਹਾ ਸੀ ਕਿ ਅਸੀਂ ਹਰ ਤਰ੍ਹਾਂ ਦੀ ਲੀਗਲ ਜਿਹੜੀ ਮਦਦ ਕਰਾਂਗੇ, ਪਰ ਪਿਛਲੇ ਦੋ ਮਹੀਨਿਆਂ ਤੋਂ ਸਰਕਾਰ ਗੂੰਗੀ ਬੋਲੀ ਤੇ ਚੁੱਪ ਹੋਈ ਵੀ ਆ।
ਜੀ
ਰਿਵਿਊ ਪਟੀਸ਼ਨ ਫਾਈਲ ਕਰਨਾ ਦੂਰ ਦੀ ਗੱਲ, ਉਹ ਫਰੰਟ ਦੇ ਆਗੂਆਂ ਨਾਲ ਮੀਟਿੰਗਾਂ ਕਰਨ ਤੋਂ ਵੀ ਭੱਜ ਰਹੀ ਹੈ।
ਕਿੰਨੇ ਟਾਈਮ ਜਿਹੜਾ ਤੁਸੀਂ ਸਰ ਜਿਹੜੇ ਸਰਕਾਰੀ ਅਫਸਰ ਨੂੰ ਕਿਸੇ ਮਿਲੇ ਹੋ, ਕਿੰਨੇ ਟਾਈਮ ਪਹਿਲਾਂ ਮਿਲੇ ਹੋ?
ਦੇਖੋ, ਅਸੀਂ ਪਿਛਲੇ ਦਿਨਾਂ 'ਚ ਹੀ ਸੰਗਰੂਰ, ਇਸ ਤਿੰਨ ਦਿਨ ਪਹਿਲਾਂ ਸੰਗਰੂਰ ਪ੍ਰੋਟੈਸਟ ਹੋਇਆ ਸੀ, ਜਿੱਥੇ ਸੰਗਰੂਰ ਦੇ ਪ੍ਰਸ਼ਾਸਨ ਨੇ ਸਾਡੀ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਫਿਕਸ ਕਰਵਾਈ ਸੀ। ਕੱਲ੍ਹ ਉਹ ਮੀਟਿੰਗ ਹੋਣੀ ਸੀ, ਪਰ ਐਨ ਮੌਕੇ ਤੇ ਉਹ ਮੀਟਿੰਗ ਵੀ ਵੀਹ ਦਿਨ ਅੱਗੇ ਪਾ ਦਿੱਤੀ ਗਈ ਆ। ਕੋਈ ਵੀ ਸੁਣਵਾਈ ਕਰਨ ਨੂੰ ਤਿਆਰ ਨਹੀਂ ਆ। ਅੱਜ ਵੀ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਸੀ ਵੀ ਕਿਸੇ ਤਰ੍ਹਾਂ ਨਾਲ ਸਾਡੀ ਗੱਲਬਾਤ ਹੋ ਸਕੇ, ਪਰ ਬਿਜ਼ੀ ਹੋਣ ਦਾ ਬਹਾਨਾ ਬਣਾ ਕੇ ਹਜ਼ਾਰ ਜਿਹੜੇ ਨੌਜਵਾਨ ਨੇ, ਉੱਚ ਯੋਗਤਾ ਪ੍ਰਾਪਤ ਨੌਜਵਾਨ ਨੇ, ਉਹਨਾਂ ਦੇ ਘਰਾਂ ਦੀ, ਉਹਨਾਂ ਦੇ ਰੁਜ਼ਗਾਰ ਦੀ ਚਿੰਤਾ ਜਿਹੜੀ ਉਹਨੂੰ ਪੂਰੀ ਤਰ੍ਹਾਂ ਇਗਨੋਰ ਕੀਤਾ ਜਾ ਰਿਹਾ। ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੀ ਆ, ਉਹ ਉਚੇਰੀ ਸਿੱਖਿਆ ਦਾ ਐਡਾ ਮੰਦਾ ਹਾਲ ਹੋਣ ਤੇ ਵੀ ਇੱਕ ਸ਼ਬਦ ਬੋਲਣ ਲਈ ਤਿਆਰ ਨਹੀਂ ਹੈ।
ਜੀ ਕਿੰਨੇ ਟਾਈਮ ਤੋਂ ਤੁਸੀਂ ਜਿਹੜੀ ਸਰਵਿਸ ਕਰ ਰਹੇ ਹੋ ਵਾਲੇ?
ਅਸੀਂ ਲਗਭਗ ਸਾਡੇ ਬਹੁਤ ਸਾਰੇ ਸਾਥੀ ਪਿਛਲੇ ਚਾਰ ਸਾਲਾਂ ਤੋਂ ਕਾਲਜਾਂ ਦੇ ਵਿੱਚ ਸਰਵਿਸ ਕਰ ਰਹੇ ਹਾਂ।
ਜੀ, ਜਿਹੜੇ ਸਰਕਾਰ ਝੂਠੇ ਲਾਰੇ ਲਾ ਰਹੀ ਤੁਹਾਨੂੰ
ਲਗਾਤਾਰ ਲਗਾਤਾਰ ਸਰਕਾਰ ਜਿਹੜੀ ਲਾਰੇਬਾਜ਼ੀ ਵਾਲੀ ਉਹ ਤੇ ਆਈ ਹੋਈ ਆ। ਜਿਹੜੀ ਇਹ ਭਰਤੀ ਜਿੰਨੀ ਕੁ ਵੀ ਸਿਰੇ ਚੜ੍ਹੀ ਆ, ਅਦਾਲਤਾਂ ਦੇ ਵਿੱਚ ਜਿੰਨੀ ਕੁ ਇਹਦੀ ਪੈਰਵਾਈ ਹੋਈ ਆ, ਉਹ ਅਸੀਂ ਆਪਦੇ ਇਕੱਠ ਦੇ ਜ਼ੋਰ ਤੇ ਕਰਾਈ ਆ। ਪਹਿਲਾਂ ਵੀ ਸਾਡੇ ਤੇ ਬਹੁਤ ਵਾਰ ਲਾਠੀ ਚਾਰਜ ਵੀ ਹੋਇਆ, ਜੇਲ੍ਹ ਵੀ ਅਸੀਂ ਜਾ ਕੇ ਆਏ ਆ, ਧਰਨੇ ਮੁਜ਼ਾਹਰੇ ਵੀ ਚੱਲਦੇ ਰਹੇ ਨੇ, ਗੰਭੀਰਪੁਰ ਦੇ ਵਿੱਚ ਪੱਕਾ ਧਰਨਾ ਵੀ ਚੱਲਦਾ ਰਿਹਾ।
ਸੁਪਰੀਮ ਕੋਰਟ 'ਚ ਏਜੀ ਏਜੀ ਪੇਸ਼ ਨਹੀਂ ਹੋਇਆ
ਅੱਜ?
ਪਰ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਦੀ ਨਲਾਇਕੀ ਇੰਨੀ ਕਿ ਸਾਡੇ ਪ੍ਰਾਈਵੇਟ ਵਕੀਲ ਪੇਸ਼ ਹੋਏ, ਪਰ ਸਰਕਾਰ ਦੇ ਏਜੀ ਆਫਿਸ ਵੱਲੋਂ ਕੋਈ ਨਹੀਂ ਪੇਸ਼ ਹੋਇਆ ਉੱਥੇ।
ਜੀ, ਅੱਜ ਜਿਹੜੇ ਪੂਰੇ ਪੰਜਾਬ 'ਚੋਂ ਭਾਈਚਾਰਾ, ਜਿਹੜੇ ਤੁਹਾਡਾ ਭਾਈਚਾਰਾ ਪਹੁੰਚਿਆ ਵਾ ਜਾਂ ਮਤਲਬ ਲੁਧਿਆਣੇ ਤੋਂ ਹੀ ਸਰ?
ਨਹੀਂ ਨਹੀਂ, ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਾ ਹੈੱਡਕੁਆਟਰ ਨੇ, ਉੱਥੇ ਪ੍ਰਦਰਸ਼ਨ ਹੋ ਰਹੇ ਨੇ। ਪੰਜਾਬ ਦੇ ਸਾਰੇ ਵੱਡੇ ਸ਼ਹਿਰ ਨੇ ਜਿੱਥੇ, ਉੱਥੇ ਸਰਕਾਰੀ ਕਾਲਜਾਂ ਦੇ ਵਿੱਚ ਕੰਮ ਕਰਦੇ ਹੋਏ ਅਸਿਸਟੈਂਟ ਪ੍ਰੋਫੈਸਰ ਤੇ ਨਾਲ ਵਿਦਿਆਰਥੀ ਵੀ ਇਸ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਹੋਏ ਨੇ, ਚਾਹੇ ਉਹ ਜਲੰਧਰ ਆ, ਚਾਹੇ ਉਹ ਅੰਮ੍ਰਿਤਸਰ ਆ, ਚਾਹੇ ਪਟਿਆਲਾ, ਚਾਹੇ ਹੁਸ਼ਿਆਰਪੁਰ, ਚਾਹੇ ਲੁਧਿਆਣਾ।
ਅੱਜ ਮਤਲਬ ਪੰਜਾਬ ਸਰਕਾਰ ਅਰਥੀ ਫੂਕੀ ਗਈ ਹੈ।
ਜਾਂ ਅੱਜ ਅਸੀਂ ਪੰਜਾਬ ਸਰਕਾਰ ਦੀ ਅਰਥੀ ਫੂਕੀ ਆ। ਕੱਲ੍ਹ ਜਿਹੜੀ ਮੀਟਿੰਗ ਇਹਨਾਂ ਨੇ ਰੱਦ ਕੀਤੀ ਉਹਦੇ ਰੋਸ ਦੇ ਵਿੱਚੋਂ ਜੇ ਹੁਣ ਵੀ ਸਰਕਾਰ ਸਾਡੇ ਨਾਲ ਮੀਟਿੰਗ ਕਰਕੇ ਰਿਵਿਊ ਪਟੀਸ਼ਨ ਫਾਈਲ ਕਰਨ ਦੇ ਰਾਹ ਨਹੀਂ ਪੈਂਦੀ, ਤਾਂ ਆਉਂਦੇ ਐਤਵਾਰ ਜਾਂ ਸੋਮਵਾਰ ਨੂੰ ਇਸ ਤੋਂ ਵੀ ਤਿੱਖਾ ਪ੍ਰੋਟੈਸਟ ਆ ਜਿਹੜਾ ਉਹ ਸੰਗਰੂਰ ਦੇ ਵਿੱਚ ਕੀਤਾ ਜਾਊਗਾ। ਉਸ ਪ੍ਰੋਟੈਸਟ ਦੇ ਵਿੱਚ ਜੋ ਵੀ ਜਾਨ ਮਾਲ ਦੀ ਨੁਕਸਾਨੀ ਹੋਊਗੀ ਹੋਊਗੀ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊ।
ਇਹਦਾ।